ਮੈਂ ਗੁਰੂਗਾਂਗੋਲ ਵਾਰਡ ਨੰਬਰ 3 ਤੋਂ ਸੈਕਟਰ ਪੰਜਾਬ ਪ੍ਰਦੇਸ਼ ਕਾਂਗਰਸ ਮੈਂ ਦੀ ਸਮੂਹ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀਆਂ ਬੰਦੀਆਂ ਸ਼ੁਭਕਾਮਨਾਵਾਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਔਰ ਨਾਲ ਹੀ ਮੈਂ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜੀ ਦੀਵਾਲੀ ਆ ਉਹ ਗ੍ਰੀਨ ਦੀਵਾਲੀ ਮਨਾਈ ਜਾਵੇ ਨਾ ਕਿ ਪਟਾਕਿਆਂ ਦੀ ਦੀਵਾਲੀ ਮਨਾਈ ਜਾਵੇ ਜਿੱਦਾਂ ਦਾ ਚੁਦੰਮ ਹੋ ਲੈ ਬੇਟੀਆਂ ਵਾਸਤੇ ਪਟਾਕਿਆਂ ਦੇ ਕਾਰਨ ਤੇ ਜਿਹੜੀ ਆ ਉਹ ਡਰ ਲੱਗਦਾ ਹੈ ਪਰ ਜੋ ਮੁੰਵੋਲ ਬੇਟੀਆਂਾਂ ਵਾਂ ਤੇ ਅੰਤਿਕ ਉਹਦੇ ਬਾਰੇ ਗੱਲ ਕਰੂੰ ਥੋੜਾ ਜਿਹਾ ਇਹੋ ਬੇਟੀਆਂ ਤੇ ਅੱਜ ਕੱਲ੍ਹ ਦੀਆਂ ਲੜਕੀਆਂ ਤੇ ਅਵੇਅਰ ਨਹੀਂ ਪੜੀਆਂ ਲਿਖੀਆਂ ਨੇ ਆਪਣੀ ਸੇਫਟੀ ਨੂੰ ਲੈ ਕੇ ਬਹੁਤ ਅਵੇਅਰ ਨਹੀਂ ਤੇ ਇਹਦੇ ਬਾਰੇ ਤੇ ਮੈਂ ਇਹੀ ਕਹੂੰਗਾ ਕਿ ਲੜਕੀਆਂ ਨੂੰ ਅਗਰ ਕੋਈ ਵੀ ਦਿੱਕਤ ਆਉਂਦੀ ਜਾਂ ਤੇ ਆਪਣੇ ਪੇਰੈਂਟਸ ਨਾਲ ਆਪਣੇ ਭਰਾਵਾਂ ਨਾਲ ਗੱਲ ਸ਼ੇਅਰ ਕਰਨ ਪੁਲਿਸ ਸਟੇਸ਼ਨ ਨੇ ਸਾਡੇ ਉੱਤੇ ਕੰਪਲੇਟ ਦੇ ਸਕਦੀਆਂ ਨੇ 112 ਤੇ ਕਾਲ ਕਰ ਸਕਦੀਆਂ ਨੇ 100 ਨੰਬਰ ਤੇ ਕਾਲ ਕਰ ਸਕਦੀਆਂ ਨੇ ਤੇ ਕਿਸੇ ਕਿਸਮ ਦਾ ਡਰੰਦਾ ਕੋਈ ਲੋੜ ਨਹੀਂ ਆ ਸਾਡੀਆਂ ਬਹਾਦਰ ਭੈਣਾਂ ਨੇ ਤੇ ਕਿਸੇ ਕਿਸਮ ਦੀ ਕੋਈ ਵੀ ਉਹਨਾਂ ਨੂੰ ਦਿੱਕਤ ਨਹੀਂ ਸਾਡੇ ਪ੍ਰਸ਼ਾਸਨ ਵੱਲੋਂ ਆਂ ਦਸੀ ਜਾਵੇ ਨੌਜਵਾਨ ਪੀੜੀ ਜੋ ਖਰਾਬ ਹੋ ਰਹੀ ਹੈ ਨਸ਼ੇ ਦੇ ਕਾਰਨ ਨਸ਼ਾ ਦੇਖੋ ਨਸ਼ਾ ਤੇ ਬਹੁਤ ਪਰਾਲਾ ਚੱਲਦਾ ਆ ਰਿਹਾ ਸਰਕਾਰਾਂ ਨੇ ਬਹੁਤ ਜੋਰ ਲਗਾਇਆ ਹੁਣ ਨਜੀਬਾ ਸਰਕਾਰ ਵੀ ਕਾਫੀ ਜੋਰ ਲਗਾ ਰਹੀ ਆ ਬਟ ਨਸ਼ਾ ਰੁਕ ਨਹੀਂ ਰਿਹਾ ਨਸ਼ੇ ਵਾਸਤੇ ਵੱਡੇ ਤਸਕਰਾਂ ਨੂੰ ਫੜਨਾ ਪਊਗਾ ਲੋਕਾਂ ਦੇ ਘਰਟਾਏ ਜਾ ਰਹੇ ਨੇ ਜੀਸੀਬੀਆ ਮਾਰੇ ਜਾ ਰਿਹਾ ਬਟ ਜਿਹੜੇ ਵੱਡੇ ਜਿੱਥੋਂ ਨਸ਼ਾ ਸਪਲਾਈ ਹੁੰਦਾ ਹੈ ਉਹ ਜਿਹੜੇ ਵੱਡੇ ਮਗਬਾਸ਼ ਨਹੀਂ ਫੜ ਪਾਣਗੇ ਉਹਨਾਂ ਚ ਇਹ ਨਸ਼ਾ ਪੰਜਾਬ ਤੋਂ ਖਤਮ ਹੋਣਾ ਮੁਸ਼ਕਲ ਹੈ